ਜੇ ਕਿਤੇ ਅੱਜ ਭਗਤ ਸਿੰਘ ਹੁੰਦਾ ਤਾਂ ਪਤਾ ਕੀ ਹੁੰਦਾ? ਭਗਤ ਸਿੰਘ ਤੇ ਐਨਐਸਏ ਲਾ ਕੇ ਨਾ ਜੋਧਪੁਰ ਜੇਲ੍ਹ ਦੇ ਵਿੱਚ ਸੋਨਮ ਵਾਂਗਚੁਕ ਦੇ ਨਾਲ ਹੀ ਬੰਦ ਕੀਤਾ ਹੁੰਦਾ। ਜਾਂ ਫਿਰ ਭਗਤ ਸਿੰਘ ਕਿਸੇ ਭੂਰੇ ਅੰਗਰੇਜ਼ ਨੂੰ ਗੱਡੀ ਚਾੜਨ ਦੇ ਬਦਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦੀ ਸਿੰਘ ਬਣਿਆ ਬੈਠਾ ਹੁੰਦਾ। ਭੂਰੇ ਅੰਗਰੇਜ਼ ਕਿਹੜੇ? ਜਿਨ੍ਹਾਂ ਦੀ ਭਗਤ ਸਿੰਘ ਨੂੰ ਉਦੋਂ ਵੀ ਕਹਿਤਾ ਸੀ, ਕਹਿੰਦਾ ਗੋਰੇ ਜਾਣਗੇ ਓਏ ਭੂਰੇ ਆਉਣਗੇ, ਤੇ ਓਨਾ ਚਿਰ ਗੁਲਾਮ ਰਹਿਣਾ ਜਿੰਨਾ ਚਿਰ ਬੰਦੇ ਦੇ ਹੱਥੋਂ ਬੰਦੇ ਦੀ ਲੁੱਟ ਜਾਰੀ ਰਹਿਣੀ ਆ। ਤੇ ਭੂਰਾ ਅੰਗਰੇਜ਼ ਕਿਹੜਾ ਸੀ? ਅੱਜ ਦਾ ਚਿੱਟ ਕੱਪੜੀਆ ਲੀਡਰ ਤੇ ਜਾਂ ਕੋਈ ਸਰਮਾਏਦਾਰ। ਤੇ ਤੀਜਾ, ਧਰਮ ਦੇ ਠੇਕੇਦਾਰਾਂ ਨੇ ਭਗਤ ਸਿੰਘ ਦੇ ਗਲ ਦੇ ਵਿੱਚ ਨਾ ਹੁਣ ਤੱਕ ਕੌਮ ਦਾ ਗੱਦਾਰ ਦਾ ਸਰਟੀਫਿਕੇਟ ਜ਼ਰੂਰ ਪਾ ਦੇਣਾ ਸੀ। ਜਾਂ ਮਾਂ ਬੋਲੀ ਦੇ ਰਖਵਾਲੇ ਕਹਾਉਣ ਵਾਲੇ ਜਿਹੜੇ ਕਿਸੇ ਨੂੰ ਚੰਗਾ ਕਹਿ ਨਹੀਂ ਸਕਦੇ, ਉਹਨਾਂ ਨੇ ਭਗਤ ਸਿੰਘ ਨੂੰ ਮਾਂ ਬੋਲੀ ਦੇ ਗੱਦਾਰ ਦਾ ਸਰਟੀਫਿਕੇਟ ਦੇ ਦੇਣਾ ਸੀ। ਜਾਂ ਫਿਰ ਭਗਤ ਸਿੰਘ ਨੂੰ ਕਿਸੇ ਝੂਠੇ ਐਨਕਾਊਂਟਰ ਮੁਕਾਬਲੇ ਦੇ ਵਿੱਚ ਭੂਰੇ ਅੰਗਰੇਜ਼ਾਂ ਨੇ ਕੀ ਆ ਸਾਂਭ ਦੇਣਾ ਸੀ। ਤੇ ਅਗਲੀ ਮੇਰੀ ਗਰੰਟੀ ਆ ਕਿ ਭਗਤ ਸਿੰਘ ਨੇ ਬਸੰਤੀ ਰੰਗ ਦੀ ਜਿਹੜੀ ਪੱਗ ਸੀ ਨਾ, ਉਹਨੂੰ ਲਾਹ ਕੇ ਵਗਾ ਕੇ ਪਰੇ ਮਾਰਨਾ ਸੀ, ਕਿਉਂਕਿ ਅੱਜ ਬਸੰਤੀ ਰੰਗ ਦੀ ਪੱਗ ਦੇ ਨਾਲ ਲੋਕਾਂ ਨੂੰ ਸਭ ਤੋਂ ਵੱਧ ਨਫ਼ਰਤ ਪੈਦਾ ਹੋ ਗਈ, ਕਿਉਂਕਿ ਭਗਤ ਸਿੰਘ ਦੀ ਪਛਾਣ ਨੂੰ ਕਾਪੀ ਕਰਕੇ ਅੱਜ ਦੇ ਇਨਕਲਾਬੀਆਂ ਨੇ ਸਾਡਾ ਬੇੜਾ ਗਰਕ ਕਰਤਾ। ਪਰ ਗੋਰੇ ਅੰਗਰੇਜ਼ ਚੰਗੇ ਸੀ ਨਾ ਭੂਰੇ ਅੰਗਰੇਜ਼ਾਂ ਨਾਲੋਂ, ਕਿਉਂਕਿ ਉਹ ਅੰਗਰੇਜ਼ ਜਿਹੜੇ ਸੀਗੇ ਨਾ, ਉਹਨਾਂ ਦੇ ਟਾਈਮ ਦੇ ਵਿੱਚ ਭਗਤ ਸਿੰਘ ਦੀ ਆਵਾਜ਼ ਪੂਰੇ ਮੁਲਕ ਦੇ ਵਿੱਚ ਕੀ ਆ ਫੈਲ ਜਾਂਦੀ ਸੀ। ਅਦਾਲਤ 'ਚ ਖੜਾ ਜਿਹੜਾ ਭਗਤ ਸਿੰਘ ਬਿਆਨ ਦਿੰਦਾ ਸੀ ਨਾ, ਉਹ ਪੂਰੇ ਮੁਲਕ ਦੇ ਵਿੱਚ ਵਗ ਜਾਂਦਾ ਸੀ, ਤੇ ਭਗਤ ਸਿੰਘ ਨੇ ਅਦਾਲਤ ਦੇ ਵਿੱਚ ਖੜ ਕੇ ਲੋਕਾਂ ਨੂੰ ਬੰਬ ਬਣਾਉਣਾ ਸਿਖਾਤਾ ਸੀ। ਪਰ ਅੱਜ ਦਾ ਤਾਂ ਮੀਡੀਆ ਵੀ ਵਿਕਾਊ ਹੋ ਗਿਆ, ਤੇ ਕੋਰਟ ਜਾਣ ਦੀ ਤਾਂ ਦੂਰ ਦੀ ਗੱਲ ਆ, ਜੇ ਇਹੋ ਜਿਹੇ ਕਾਨੂੰਨ ਬਣਾਤੇ ਜਿਨ੍ਹਾਂ ਦੇ ਕਰਕੇ ਕੀ ਆ, ਮੈਂ ਕਹਿੰਦਾ ਕੇਰਾ ਐਨਐਸਏ ਲੱਗ ਗਈ ਜਾਂ ਕੋਈ ਹੋਰ ਕੀ ਆ ਕੋਈ ਕਾਨੂੰਨ।